ਹਾਂਜੀ, ਆਪਾਂ ਆਏ ਅੱਜ ਮਾਲੇਰਕੋਟਲੇ ਸਬਜ਼ੀ ਮੰਡੀ ਦੇ ਵਿੱਚ। ਆ ਤੁਸੀਂ ਦੇਖੋ, ਅੱਜ ਐਤਵਾਰ ਹੈ, ਥੋੜ੍ਹੇ ਜਿਹੇ ਟਾਈਮ ਵੀ ਕਾਫੀ ਹੋ ਗਿਆ, ਮੈਨੂੰ ਲੱਗਦਾ ਦੋ ਵੱਜਣ ਵਾਲੇ ਹੋ ਗਏ, ਆੜ੍ਹਤੀਏ ਚਲੇ ਗਏ ਸਬਜ਼ੀ ਮੰਡੀ ਤੇ। ਫਿਰ ਵੀ ਸਬਜ਼ੀ ਮੰਡੀ ਦੇਖੋ ਤੁਸੀਂ, ਫੁੱਲ ਭਰੀ ਪਈ ਆ। ਮ- ਏਸ਼ੀਆ ਦੀ ਸਭ ਤੋਂ ਵੱਡੀ ਸਬਜ਼ੀ ਮੰਡੀ ਹੈ ਇਹ ਜੀ, ਇਹ ਮਾਲੇਰਕੋਟਲਾ। ਆਹ ਦੇਖੋ, ਸਾਰੀ ਭਰੀ ਪਈ ਆ ਉੱਪਰ ਤੱਕ। ਆਹ ਇੱਕ ਇਹਨਾਂ ਤੋਂ ਪੁੱਛਦੇ ਆ, ਅਦਰਕ ਕੀ ਰੇਟ ਆ ਸਰ?
ਆਦਾ ਆਦਾ ਹੀ ਸੌ ਰੁਪਏ ਕਿਲੋ।
ਸੌ ਰੁਪਏ ਕਿਲੋ। ਟਮਾਟਰ?
ਟਮਾਟਰ ਪੰਜਾਹ ਰੁਪਏ ਕਿਲੋ।
ਪੰਜਾਹ ਰੁਪਏ ਕਿਲੋ। ਹਰੀ ਮਿਰਚ ਜੀ?
ਪੰਜਾਹ ਰੁਪਏ ਕਿਲੋ।
ਲਸਣ?
ਸੌ ਰੁਪਏ ਕਿਲੋ।
ਸੌ ਰੁਪਏ ਕਿਲੋ। ਅਦਰਕ ਸੌ ਰੁਪਏ ਕਿਲੋ, ਟਮਾਟਰ ਪੰਜਾਹ ਰੁਪਏ ਕਿਲੋ, ਹਰੀ ਮਿਰਚ ਪੰਜਾਹ ਰੁਪਏ ਕਿਲੋ, ਲਸਣ ਪੰਜਾਹ ਰੁਪਏ ਕਿਲੋ। ਇਹ ਰੇਟ ਆ ਜੀ। ਇਹ ਬੈਠੇ ਨੇ ਬ੍ਰਦਰ। ਖੀਰਾ ਕੀ ਰੇਟ ਆ?
ਖੀਰਾ ਤੀਹ ਰੁਪਏ ਕਿਲੋ।
ਤੀਹ ਰੁਪਏ ਕਿਲੋ ਜੀ। ਦੇਖੋ ਜੀ, ਕਿੱਡੇ ਕਿੱਡੇ ਖੀਰੇ ਨੇ, ਨਾਲ ਐਨ ਸਾਫ ਸੁਥਰਾ ਮਾਲ। ਮਟਰ ਵੀਰੇ?
ਟਮਾਟਰ ਨੱਬੇ।
ਹੈ ਜੀ?
ਨੱਬੇ ਰੁਪਏ।
ਨੱਬੇ ਰੁਪਏ ਮਟਰ ਨੇ ਵੀਰੇ। ਆ ਮੂਲੀ ਦੇਖੋ ਕਿੰਨੀ ਸੋਹਣੀ ਹੈ, ਚਿੱਟੀ ਚਿੱਟੀ। ਇਹ ਕੀ ਰੇਟ ਆ ਜੀ?
ਮੂਲੀ ਵੀਹ ਰੁਪਏ।
ਵੀਹ ਰੁਪਏ ਕਿਲੋ ਜੀ। ਇੱਧਰ ਆ ਧਨੀਆ ਪਿਆ ਜੀ, ਆ ਮੂਲੀਆਂ, ਆ ਸ਼ਲਗਮ ਪਏ ਨੇ। ਉਹ ਦੇਖੋ ਜੀ। ਗਾਜਰ?
ਗਾਜਰ ਤੀਹ ਰੁਪਏ ਕਿਲੋ।
ਗੋਭੀ?
ਗੋਭੀ ਤੀਹ।
ਗਾਜਰ ਵੀ ਤੀਹ ਰੁਪਏ ਕਿਲੋ, ਗੋਭੀ ਵੀ ਤੀਹ ਰੁਪਏ ਕਿਲੋ ਜੀ। ਇਹ ਦੇਖੋ ਜੀ, ਇੱਧਰ ਅੰਬਾਰ ਲੱਗੇ ਪਏ ਨੇ ਆਲੂਆਂ ਦੇ ਏਡੇ ਏਡੇ ਬੋਰੇ। ਇੱਧਰ ਆ ਸਬਜ਼ੀ ਪਈ ਆ ਹੇਠਾਂ। ਔਰ ਨੇ ਦੁਕਾਨਾਂ ਵਾਲੇ ਅੱਡੋ ਅੱਡ ਸਭ ਦੇ ਰੇਟ ਨੇ ਜੀ। ਇੱਥੇ ਖੜ ਜੀ। ਇਹ ਦੇਖੋ ਜੀ, ਮੈਂ ਤਾਂ ਆਇਆ ਸੀ ਅੱਜ ਇੱਧਰ, ਮੈਂ ਕਿਹਾ ਚੱਲ ਸਬਜ਼ੀ ਮੰਡੀ ਆਇਆ, ਇੱਕ ਸਬਜ਼ੀ ਮੰਡੀ ਦੀ ਵੀਡੀਓ ਬਣਾਉਣੇ ਆ। ਬਹੁਤ ਸਸਤਾ ਸਮਾਨ ਮਿਲਦਾ ਵੀਰੇ ਇੱਥੇ, ਸਬਜ਼ੀ ਮਿਲਦੀ ਆ, ਕੋਈ ਵੀ ਚੀਜ਼ ਲੈ ਲਓ ਤੁਸੀਂ। ਬਸ ਇੱਕ ਇੱਕ ਬੇਨਤੀ ਆ ਵੀ ਉਰੇ ਸਵੇਰੇ ਸਵੇਰੇ ਆਇਆ ਕਰੋ, ਤਕਰੀਬਨ ਦਸ ਵਜੇ, ਦਸ ਤੋਂ ਪਹਿਲਾਂ ਪਹਿਲਾਂ, ਕਿਉਂਕਿ ਦਸ ਵਜੇ ਤੋਂ ਪਹਿਲਾਂ ਪਹਿਲਾਂ ਸਾਰੀ ਸਬਜ਼ੀ ਮੰਡੀ 'ਚ ਸਬਜ਼ੀ ਵੀ ਸਵੇਰੇ ਸਵੇਰੇ ਫਰੈਸ਼ ਆਉਂਦੀ ਆ ਅਤੇ ਇਹਨਾਂ ਨੂੰ ਵੇਚਣ ਦਾ ਵੀ ਹੁੰਦਾ ਵੀ ਵੇਚ ਦਈਏ, ਕਿਉਂਕਿ ਹੁਣ ਬਾਰਾਂ ਵਜੇ ਤੋਂ ਬਾਅਦ ਆੜ੍ਹਤੀਏ ਵੀ ਚਲੇ ਜਾਂਦੇ ਨੇ ਸਾਰੇ ਅਤੇ ਸਬਜ਼ੀ ਵੀ ਆਉਣੋਂ ਬੰਦ ਹੋ ਜਾਂਦੀ ਹੈ। ਫਿਰ ਰੇਹੜੀਆਂ ਵਾਲੇ ਰਹਿ ਜਾਂਦੇ ਨੇ, ਫਿਰ ਇਹ ਆਪਦੇ ਮਨ ਮਰਜ਼ੀ ਦਾ ਰੇਟ ਲਾਉਂਦੇ ਨੇ। ਸਵੇਰੇ ਆਇਆ ਕਰੋ, ਜਿੰਨੀ ਮਰਜ਼ੀ ਸਬਜ਼ੀ। ਤੇ ਮੈਂ ਤੁਹਾਨੂੰ ਹੋਰ ਦਿਖਾ ਦਿੰਦਾ ਇੱਕ। ਉਹ ਦੇਖੋ ਜੀ ਬਤਾਊਂ, ਉਹ ਦੇਖੋ ਜੀ ਚੁਕੰਦਰ, ਖੀਰੇ, ਆਹ ਖੀਰੇ, ਕੱਦੂ, ਬਤਾਊਂ, ਬੰਦ ਗੋਭੀ ਦੇਖੋ ਜੀ ਲੱਗੀ ਪਈ ਆ ਸਾਰੀ, ਫੜੀਆਂ ਭਰੇ ਪਏ ਨੇ। ਬਹੁਤ ਵਧੀਆ ਸਬਜ਼ੀ ਮਿਲਦੀ ਆ, ਫਰੈਸ਼ ਸਬਜ਼ੀ। ਇਹੋ ਜਿਹੀ ਸਬਜ਼ੀ ਕਿਤੋਂ ਨਹੀਂ ਮਿਲਦੀ। ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਸਬਜ਼ੀ ਹੈ ਜੀ, ਸਬਜ਼ੀ ਮੰਡੀ ਸਭ ਤੋਂ ਵੱਡੀ ਹੈ ਜੀ ਏਸ਼ੀਆ ਦੀ ਇਹ। ਹੋਰਾਂ ਸ਼ਹਿਰ ਜਿਹੜੀ ਉਰੇ ਰਿਜੈਕਟ ਮਾਲ ਨਿਕਲਦਾ, ਹੋਰਾਂ ਸ਼ਹਿਰਾਂ ਦੇ ਵਿੱਚ ਉਹੀ ਸਬਜ਼ੀ ਜਾ ਕੇ ਫੁੱਲ ਰੇਟਾਂ 'ਤੇ ਮਿਲਦੀ ਆ। ਮਾਲੇਰਕੋਟਲੇ ਜਿੰਨੀ ਸਬਜ਼ੀ ਵਧੀਆ ਤੁਹਾਨੂੰ ਕਿਤੋਂ ਨਹੀਂ ਮਿਲ ਸਕਦੀ। ਇਹ ਏਸ਼ੀਆ ਦੀ ਸਭ ਤੋਂ ਵੱਡੀ ਆ ਸਬਜ਼ੀ ਮੰਡੀ। ਇੰਨਾ ਵਧੀਆ ਮਾਲ, ਫਰੈਸ਼ ਮਾਲ ਕਿਤੋਂ ਹੋਰ।